ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਅੱਜ ਇੰਨੀ ਜ਼ਿਆਦਾ ਠੰਡ ਹੋਈ ਵੀ ਨਾ, ਬਹੁਤ ਜ਼ਿਆਦਾ, ਤੇ ਬਾਹਰ ਨਿਕਲਣਾ ਤਾਂ ਇੰਨਾ ਜ਼ਿਆਦਾ ਮੁਸ਼ਕਲ ਹੋਇਆ ਵਾ ਨਾ। ਹੁਣ ਸਵੇਰ ਦੇ ਨਾ ਬਸ ਰੋਟੀ ਪਾਣੀ ਖਾ ਲਿਆ ਏ ਤੇ ਆਪਾਂ ਨੇ ਕੰਮ ਧੰਦਾ ਸਾਰਾ ਨਿਬੇੜ ਕੇ ਨਾ ਰਜਾਈਆਂ 'ਚ ਬੈਠੇ ਆ, ਕਿਤੇ ਵੀ ਜਾਣ ਨੂੰ ਦਿਲ ਨਹੀਂ ਕਰਦਾ ਹੈਗਾ। ਦੇਖੋ ਜੀ, ਇੰਨੀ ਜ਼ਿਆਦਾ ਠੰਡ ਆ ਨਾ, ਕੱਲ ਮੌਸਮ ਇੰਨਾ ਜ਼ਿਆਦਾ ਵਧੀਆ ਤਾਂ ਨਾ, ਧੁੱਪ ਵੀ ਨਿਕਲੀ ਤੀ ਤੇ ਬਾਹਰ ਜਾਣ ਨੂੰ ਵੀ ਦਿਲ ਕਰਦਾ ਤਾ। ਤੇ ਕੱਲ ਅਸੀਂ ਨਾ ਇੰਨੀ ਜ਼ਿਆਦਾ ਠੰਡ ਤੀ, ਮੈਂ ਕਿਹਾ ਚਲ ਥੋੜੀ ਜਿਹੀ shopping ਕਰ ਲੈਂਦੇ ਆ। ਦੇਖੋ ਜੀ, ਕੱਲ ਅਸੀਂ shopping ਕਰਦੇ ਤਾਂ ਹੁੰਨੇ ਅਸੀਂ ਖੰਨੇ ਤੋਂ, ਤੇ ਐਤਕੀ ਅਸੀਂ ਖੰਨੇ ਵੀ ਨਹੀਂ ਗਏ ਹੈਗੇ, ਤੇ ਫਿਰ ਅਸੀਂ ਅਗਲੇ ਸਾਲ ਕੀਤੀ ਲੁਧਿਆਣੇ ਤੋਂ, ਤੇ ਅਸੀਂ ਲੁਧਿਆਣੇ ਵੀ ਨਹੀਂ ਗਏ ਹੈਗੇ। ਤੇ ਅਸੀਂ ਐਤਕੀ ਆਪਾਂ ਗਏ ਡੀ ਮਾਰਟ, ਤੇ ਉੱਥੇ ਨਾ ਸਮਾਨ ਇੰਨਾ ਜ਼ਿਆਦਾ ਵਧੀਆ ਨਾ, ਬਹੁਤ ਸਮਾਨ ਵਧੀਆ ਤਾ। ਦੇਖੋ ਜੀ, ਨਵੀਂ ਤੇ ਨਵੀਂ ਚੀਜ਼ ਦੇਖਣ ਨੂੰ ਮਿਲੀ ਹੈ ਤੇ ਰੇਟ ਦਾ ਵੀ ਬਹੁਤ ਜ਼ਿਆਦਾ ਫਰਕ ਹੈ। ਹੁਣ ਅਸੀਂ ਨਾ ਇੱਥੇ ਖੰਨੇ ਚਲੇ ਜਾਂਦੇ ਹਾਂ, ਇੱਥੇ ਨਾ ਰੇਟ ਦਾ ਇੰਨਾ ਜ਼ਿਆਦਾ ਫਰਕ ਹੈ ਨਾ, ਆਪਾਂ ਪੈਸੇ ਲਾ ਦਿੰਦੇ ਆ ਕਾਫੀ ਜ਼ਿਆਦਾ ਤੇ ਇਹਦੇ ਵਿੱਚ ਲਿਫਾਫੇ ਵਿੱਚ ਨਾ ਥੋੜੀ ਜਿਹੀ ਚੀਜ਼ ਆਉਂਦੀ ਹੈ। ਤੇ ਉੱਥੇ ਅਸੀਂ ਪਹਿਲੀ ਵਾਰ ਗਏ ਤੇ ਸਾਨੂੰ ਨਾ ਉੱਥੇ ਰੇਟ ਇੰਨਾ ਜ਼ਿਆਦਾ ਵਧੀਆ ਲੱਗਿਆ ਨਾ, ਬਹੁਤ ਜ਼ਿਆਦਾ, ਤੇ ਨਵੀਆਂ ਨਵੀਆਂ ਚੀਜ਼ਾਂ ਵੀ ਇੰਨੇ ਵਧੀਆ ਤੇ ਨਾ ਛੱਡਣ ਨੂੰ ਵੀ ਦਿਲ ਨਹੀਂ ਤਾਂ ਕਰਦਾ ਹੈਗਾ। ਦੇਖੋ ਜੀ, ਅਸੀਂ ਨਾ shopping ਕੀਤੀ ਆ, ਉੱਥੇ ਸ਼ਾਲ ਵੀ ਇੰਨੇ ਵਧੀਆ ਤੇ ਨਾ ਕੋਟੀਆਂ, ਜਾਕਟਾਂ। ਤੇ ਆਪਾਂ ਜਿਹੜਾ ਜਿਹੜਾ ਕੱਲ ਸਮਾਨ ਲੈ ਕੇ ਆਏ ਨਾ, ਉਹ ਆਪਾਂ ਤੁਹਾਨੂੰ ਦਿਖਾਉਣੇ ਆਪਾਂ ਨੇ ਕਿਹੜੀ ਕਿਹੜੀ shopping ਕਰੀ ਆ। ਦੇਖੋ ਜੀ, ਇਹ ਲਿਆਂਦੀ ਆਪਾਂ ਨੇ ਕੋਟੀ। ਦੇਖੋ ਜੀ, ਕੋਟੀ ਬਹੁਤ ਵਧੀਆ ਤੇ ਰੰਗ ਵੀ ਇਹਦਾ ਨਾ ਬਹੁਤ ਵਧੀਆ ਹੈ, ਐ ਨਹੀਂ ਹੈਗਾ ਵੀ ਬਹੁਤਾ ਭੜਕੀਲਾ ਜਿਹਾ ਹੀ ਆ। ਦੇਖੋ, ਆਪਾਂ ਨੇ ਇਹ ਲਿਆਂਦੀ ਆ ਕੋਟੀ। ਦੇਖੋ ਕਿੰਨੀ ਵਧੀਆ ਡਿਜ਼ਾਈਨ, ਦੇਖੋ ਜੇਬਾਂ ਲੱਗੀਆਂ ਹੋਈਆਂ ਨੇ, ਰੰਗ ਵੀ ਬਹੁਤ ਵਧੀਆ ਹੈ, ਹਰੇਕ ਸੂਟ ਦੇ ਨਾਲ ਮੈਚ ਕਰੂਗਾ ਤੇ ਹੈ ਵੀ ਡਿਜ਼ਾਈਨ ਵੀ ਬਹੁਤ ਵਧੀਆ ਹੈ। ਤੇ ਇੱਕ ਇਹ ਲਿਆਂਦੀ ਆਪਾਂ ਨੇ ਯੈਲੋ ਰੰਗ ਦੀ ਕੋਟੀ। ਦੇਖੋ ਜੀ, ਇੱਕ ਇੱਕ ਲਿਆਂਦੀ ਆਪਾਂ ਨੇ ਇਹ ਪਿੰਕ ਰੰਗ ਦੀ ਕੋਟੀ। ਤੇ ਦੇਖੋ ਇਹਦਾ ਕਲਰ ਵੀ ਦੇਖੋ ਕਿੰਨਾ ਵਧੀਆ ਏ। ਇਹ ਲੌਂਗ ਹੈਗੀ ਹੈ ਕੋਟੀ ਤੇ ਇਹਦੇ ਬਟਨ ਵੀ ਬਹੁਤ ਡਿਜ਼ਾਈਨ ਵਾਲੇ ਲਾਏ ਹੋਏ ਨੇ। ਦੇਖੋ ਪਿੱਛੇ ਤੇ ਵੀ ਇਸ ਤਰ੍ਹਾਂ ਪੂਰੀ ਖੁੱਲੀ ਡੁੱਲੀ, ਆਈ ਨਹੀਂ ਹੈਗੀ ਵੀ ਬਾਹਾਂ ਵੀ ਘੱਟ ਲੰਬੀਆਂ ਨੇ, ਲੰਬਾਈ ਚੌੜਾਈ ਇਹ ਕੋਟੀ ਦੀ ਬਹੁਤ ਵਧੀਆ ਏ। ਤੇ ਮੈਨੂੰ ਨਾ ਬਹੁਤ ਜ਼ਿਆਦਾ ਨਾ ਪਸੰਦ ਉੱਥੇ ਹੀ ਆਇਆ ਸਮਾਨ, ਤੇ ਇੱਕ ਛੱਡਣ ਨੂੰ ਦਿਲ ਨਾ ਕਰੇ, ਜਿਵੇਂ ਮਰਜ਼ੀ ਤੁਸੀਂ ਇੰਨੀ ਠੰਡ ਵਿੱਚ ਪਾ ਸਕਦੇ ਹੋ, ਪੂਰੀ ਐਨ ਗਰਮ ਕੋਟੀ ਹੈ। ਤੇ ਇਹਦਾ ਕਲਰ ਵੀ ਦੇਖੋ ਕਿੰਨਾ ਵਧੀਆ ਹੈ। ਤੇ ਆਪਾਂ ਨੇ ਇਹ ਲਿਆਂਦੀ ਕੋਟੀ। ਦੇਖੋ ਜੀ, ਆਪਾਂ ਨੇ ਇੱਕ ਇਹ ਲਿਆਂਦੀ ਹੈ ਕੁੜਤੀ। ਦੇਖੋ ਇਹ ਹੈਗੀ ਹੈ ਪਸ਼ਮੀਨੇ ਦੀ ਹੈਗੀ ਹੈ, ਗਰਮ ਕੁੜਤੀ ਹੈ, ਜਿਵੇਂ ਮਰਜ਼ੀ ਤੁਸੀਂ ਨਾ ਠੰਡ ਵਿੱਚ ਪਾ ਸਕਦੇ ਹੋ, ਹੇਠਾਂ ਨੂੰ ਕੋਈ ਸਵਾਟ ਸਵਾਟਰ ਜਾਕਟ ਪਾਉਣ ਦੀ ਲੋੜ ਨਹੀਂ ਹੈਗੀ। ਤੇ ਇਹਦੇ ਨਾਲ ਦੀ ਨਾ ਪਜਾਮੀ ਸਾਡੇ ਕੋਲ ਹੈਗੀ ਤੀ। ਤੇ ਦੇਖੋ ਇਹਦੀ ਲੰਬਾਈ ਵੀ ਬਹੁਤ ਵਧੀਆ, ਜੇ ਫਿਟਿੰਗ ਕਰਨੀ ਹੋਗੀ ਤਾਂ ਆਪਾਂ ਕਰ ਲਾਂਗੇ। ਤੇ ਕਲਰ ਵੀ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਦੇਖੋ ਇਹਦਾ ਗੋਲ ਨਾ ਇਸ ਤਰ੍ਹਾਂ ਗਲਾ ਬਣਿਆ ਹੋਇਆ ਤੇ ਦੋ ਬਟਨ ਲੱਗੇ ਹੋਏ ਨੇ ਤੇ ਰੇਟ ਵੀ ਬਹੁਤ ਵਧੀਆ ਏ ਤੇ ਬਹੁਤ ਆਰਾਮਦਾਰ ਉਹ ਹੈ ਇਹ। ਦੇਖੋ ਵੀ ਵਿੱਚੋਂ ਇਸ ਤਰ੍ਹਾਂ ਹੈ।
ਇਹ ਵਿੰਟਰ ਸਪੈਸ਼ਲ ਹੈ ਕੁੜਤੀ ਆਪਣੀ, ਆਪਾਂ ਨੇ ਕਿ ਲਿਆਂਦੀ ਹੈ। ਦੇਖੋ ਜੀ, ਉੱਥੇ ਨਾ ਇੰਨੇ ਵਧੀਆ ਵਧੀਆ ਸ਼ਾਲ ਪਏ ਤੇ ਨਾ ਛੱਡਣ ਨੂੰ ਵੀ ਦਿਲ ਨਹੀਂ ਤਾਂ ਕਰਦਾ ਹੈਗਾ। ਤੇ ਸ਼ਾਲ ਤਾਂ ਅੱਗੇ ਅਸੀਂ ਖੰਨੇ ਤੋਂ ਵੀ ਖਰੀਦੇ, ਉਹ ਤੋਂ ਵੀ ਵਧੀਆ ਸਮਾਨ ਤਾਂ ਇਹ ਲੈ ਕੇ ਆਈ ਹਾਂ ਸ਼ਾਲ ਮੈਂ ਮੰਮੀ ਜੀ ਉਹਨਾਂ ਵਾਸਤੇ ਤੇ ਘਰ ਘਰ ਵਰਤਣ ਵਾਸਤੇ। ਦੇਖੋ ਜੀ, ਰੰਗ ਵੀ ਬਹੁਤ ਵਧੀਆ ਏ, ਬਹੁਤ ਯਾਰ ਪੂਰਾ ਗਰਮ ਹੈ।
ਮੋਟਾ ਬਹੁਤ ਆ।
ਤੇ ਮੰਮੀ ਜੀ ਉਹਨਾਂ ਨੇ ਦਿਖਾਇਆ, ਮੰਮੀ ਜੀ ਉਹਨੇ ਬਹੁਤ ਖੁਸ਼ ਹੋਏ, ਕਹਿੰਦੇ ਵੀ ਇਹ ਜਿਵੇਂ ਨਾ ਸਿਆਣਾ ਬੰਦਾ ਲੈ ਸਕਦਾ ਨਾ, ਕਈ ਆਪਾਂ ਨੇ ਬਾਹਰ ਅੰਦਰ ਜਾਣਾ ਹੁੰਦਾ ਉਹ ਵੀ ਲੈ ਸਕਦੇ ਆ ਤੇ ਬਾਅਦ ਚੋਂ ਘਰ ਵੀ ਲੈ ਸਕਦੇ ਆ, ਤੇ ਬਹੁਤ ਵਧੀਆ। ਇਹ ਹੈਗਾ ਇਹ ਪੁੱਠਾ ਪਾਸਾ ਏ, ਤੇ ਆਪਾਂ ਤੁਹਾਨੂੰ ਇਧਰੋਂ ਸਿੱਧਾ ਕਰਕੇ ਦਿਖਾਉਨੇ ਆ। ਦੇਖੋ ਜੀ, ਇੰਨਾ ਜ਼ਿਆਦਾ ਮੋਟਾ ਹੈ ਨਾ, ਹੁਣ ਆਪਾਂ ਕਸ਼ਮੀਰੀਆਂ ਕੋਲ ਵੀ ਸ਼ਾਲ ਦੇਖਦੇ ਆ, ਉਹ ਕਹਿੰਦੇ ਨੇ ਗਰਮ ਹੈ, ਇਹ ਤਾਂ ਨਾ ਬਹੁਤ ਜ਼ਿਆਦਾ ਵਧੀਆ ਹੈ। ਦੇਖੋ ਕਿੰਨਾ ਵਧੀਆ ਲੰਬਾਈ ਚੌੜਾਈ ਨਾ ਇਸ ਤਰ੍ਹਾਂ ਨਾ ਇੱਧਰ ਬੰਬਲ ਵੱਟੇ ਹੋਏ ਨੇ। ਦੇਖੋ ਕਿੰਨਾ ਵਧੀਆ ਡਿਜ਼ਾਈਨ ਵੀ ਦੇਖੋ ਕਿੰਨਾ ਵਧੀਆ, ਮੋਟਾ ਬਹੁਤ ਹੈ, ਬਿਲਕੁਲ ਵੀ ਨਾ ਠੰਡ ਨਹੀਂ ਲੱਗਣੀ ਹੈਗੀ। ਇਹ ਮੰਮੀ ਜੀ ਉਹਨਾਂ ਵਾਸਤੇ ਆਪਾਂ ਨੇ ਸ਼ਾਲ ਲਿਆਂਦਾ ਹੈ। ਦੇਖੋ ਜੀ, ਇੱਕ ਸ਼ਾਲ ਲੈ ਕੇ ਆਈ ਹਾਂ ਮੈਂ ਆਪਣੇ ਵਾਸਤੇ, ਤੇ ਮੇਰੇ ਕੋਲ ਨਾ ਦੋ ਸ਼ਾਲ ਹੈਗੇ ਤੇ ਪਹਿਲਾਂ ਮੈਂ ਕਿਹਾ ਚਲੋ ਮੈਂ ਵੀ ਲੈ ਲੈਣੀ ਆਪਣੇ ਵਾਸਤੇ। ਦੇਖੋ ਜੀ, ਇਹ ਹੈਗਾ ਇਹ ਇਹ ਮੈਂ ਆਪਣੇ ਵਾਸਤੇ ਲਿਆਈ ਹਾਂ ਸ਼ਾਲ। ਦੇਖੋ ਇਸ ਤਰ੍ਹਾਂ ਨਾ ਡੱਬੀਆਂ ਜਿਹੀਆਂ ਬਣੀਆਂ ਹੋਈਆਂ ਤੇ ਇਹਦਾ ਕਲਰ ਬਹੁਤ ਜ਼ਿਆਦਾ ਵਧੀਆ ਹੈ। ਇਹ ਵੀ ਗਰਮ ਸ਼ਾਲ ਹੈ, ਉਹੀ ਰੇਟ ਦਾ ਹੈ। ਦੇਖੋ ਇਹਦੇ ਵੀ ਇਸ ਤਰ੍ਹਾਂ ਬੰਬਲ ਵੱਟੇ ਹੋਏ ਨੇ ਤੇ ਇਹਦੀ ਪੁੱਠ ਸਿੱਧ ਦਾ ਵੀ ਦੇਖੋ ਕਿੰਨਾ ਜ਼ਿਆਦਾ ਫਰਕ ਹੈ। ਤੁਸੀਂ ਦੋਏ ਪਾਸੇ ਤੇ ਲੈ ਸਕਦੇ ਸ਼ਾਲ ਨੂੰ, ਪੂਰਾ ਐਨ ਗਰਮ ਹੈ ਤੇ ਇਹਦੀ ਲੰਬਾਈ ਚੌੜਾਈ ਵੀ ਬਹੁਤ ਵਧੀਆ। ਮੈਂ ਉੱਥੇ ਚੈੱਕ ਕਰਕੇ ਲੈ ਕੇ ਆਈ ਹਾਂ, ਮੈਂ ਕਿਹਾ ਬਾਅਦ ਵਿੱਚ ਤੇ ਨਾ ਫਿਰ ਆਪਾਂ ਨੂੰ ਆਏਂ ਹੁੰਦਾ ਵੀ ਪਸੰਦ ਨਹੀਂ ਆਇਆ ਹੈਗਾ ਵੀ ਫੇਰ ਮੋੜ ਮੜਾਈਏ ਤੋਂ ਨਾਲੋਂ ਠੀਕ ਹੈ ਜੀ। ਠੰਡ ਵਿੱਚ ਜਾਣਾ ਕਿੰਨਾ ਔਖਾ ਹੈ ਤੇ ਸ਼ਾਲ ਵੀ ਇੰਨਾ ਜ਼ਿਆਦਾ ਵਧੀਆ ਨਾ, ਬਹੁਤ ਵਧੀਆ ਹੈ ਤੇ ਬਹੁਤ ਵਧੀਆ ਕਲਰ ਹੈ। ਤੇ ਇਸ ਤਰ੍ਹਾਂ ਨਾ ਦੇਖੋ ਡੱਬੀਆਂ ਜਿਹੀਆਂ ਵਾਹੀ ਹੋਈਆਂ ਸਾਈਡਾਂ ਤੇ, ਦੇਖੋ ਕਿੰਨੇ ਵਧੀਆ ਲੱਗਦੀਆਂ ਨੇ। ਦੇਖੋ ਜੀ, ਇਹ ਲੈ ਕੇ ਆਏ ਆ ਆਪਾਂ ਇੱਕ ਜਾਕਟ, ਇਹਦਾ ਰੰਗ ਵੀ ਦੇਖੋ ਕਿੰਨਾ ਵਧੀਆ ਤੇ ਇਹ ਹੁੱਡੀ ਹੈ ਇਹ। ਤੇ ਦੇਖੋ ਇਹਦੇ ਉੱਪਰ ਕੈਪ ਲੱਗੀ ਹੋਈ ਹੈ, ਇਸ ਤਰ੍ਹਾਂ ਇਹ ਜੇਬਾਂ ਨੇ ਤੇ ਐਨ ਪੂਰੀ ਖੁੱਲੀ ਡੁੱਲੀ ਹੈ ਤੇ ਰੰਗ ਵੀ ਇਹਦਾ ਇੰਨਾ ਜ਼ਿਆਦਾ ਵਧੀਆ ਨਾ, ਇਹ ਵੀ ਇਹਦਾ ਰੇਟ ਵੀ ਬਹੁਤ ਵਧੀਆ ਹੈ। ਤੇ ਆਪਾਂ ਨੇ ਇੱਕ ਇਹ ਲਿਆਂਦੀ ਹੈ ਕੋਟੀ, ਇਹ ਆਪਾਂ ਨੇ ਬੇਟੀ ਵਾਸਤੇ ਲਿਆਂਦੀ ਹੈ ਕੋਟੀ ਤੇ ਇਹਦਾ ਕਲਰ ਵੀ ਦੇਖੋ ਕਿੰਨਾ ਵਧੀਆ ਹੈ ਤੇ ਬਲੈਕ ਤੇ ਨਾ ਗੁਲਾਬੀ ਹੈ, ਫਿੱਕੀ ਫਿੱਕੀ ਗੁਲਾਬੀ ਕਲਰ ਦਾ ਧਾਗਾ ਲੱਗਿਆ ਹੋਇਆ ਹੈ ਤੇ ਇਹ ਵੀ ਲੌਂਗ ਕੋਟੀ ਆ ਤੇ ਉਹਨਾਂ ਨੇ ਪਾ ਕੇ ਦੇਖੀ ਸੀ, ਬਹੁਤ ਵਧੀਆ ਲੱਗੀ ਆ। ਦੇਖੋ ਬਲੈਕ ਰੰਗ ਦੇ ਲੱਗੇ ਹੋਏ ਨੇ ਬਟਨ ਤੇ ਇਹਦੇ ਨਾਲ ਦੋਏ ਪਾਸੇ ਨਾ ਜੇਬਾਂ ਲੱਗੀਆਂ ਹੋਈਆਂ ਨੇ, ਨਹੀਂ ਲੱਗਣੀ ਹੈਗੀ, ਇੰਨੀ ਵਧੀਆ ਕੋਟੀ ਹੈ। ਦੇਖੋ ਹੇਠਾਂ ਵੀ ਨਾ ਐ ਕੱਟ ਵਰਕ ਦਾ ਨਾ ਡਿਜ਼ਾਈਨ ਜਿਹਾ ਪਾਇਆ ਹੋਇਆ ਤੇ ਦੇਖਣ ਵਿੱਚ ਵੀ ਨਾ ਬਹੁਤ ਜ਼ਿਆਦਾ ਵਧੀਆ ਲੱਗੀ ਆ। ਦੇਖੋ ਇਹਦਾ ਕਲਰ ਵੀ ਮੈਨੂੰ ਬਹੁਤ ਵਧੀਆ ਲੱਗਿਆ ਤੇ ਇਹਦਾ ਡਿਜ਼ਾਈਨ ਦੇਖੋ ਗਲੇ ਦਾ ਕਿੰਨਾ ਵਧੀਆ ਹੈ। ਉੱਪਰ ਨਾ ਜਿਵੇਂ ਕਾਲਰ ਹੁੰਦੇ ਨਾ, ਇਸ ਤਰ੍ਹਾਂ ਕਾਲਰ ਦਾ ਹੀ ਡਿਜ਼ਾਈਨ ਦਿੱਤਾ ਹੋਇਆ ਹੈ ਤੇ ਲੰਬਾਈ ਵੀ ਬਹੁਤ ਵਧੀਆ ਹੈ, ਆਏਂ ਨਹੀਂ ਹੈਗੀ ਵੀ ਛੋਟੀ। ਅਸੀਂ ਪਾ ਕੇ ਨਾ ਉੱਥੇ ਸਾਰਾ ਸਮਾਨ ਚੈੱਕ ਕਰਕੇ ਨਾ ਫੇਰ ਲੈ ਕੇ ਆਏ ਹਾਂ।
ਚਲੋ ਜੀ, ਆਪਾਂ ਇੱਕ ਇਹ ਬੈਗ ਲੈ ਕੇ ਆਏ ਆ ਤੇ ਮੈਨੂੰ ਇੰਨਾ ਜ਼ਿਆਦਾ ਵਧੀਆ ਲੱਗਿਆ ਨਾ, ਤਾਂ ਮੇਰਾ ਨਾ ਛੱਡਣ ਨੂੰ ਬਿਲਕੁਲ ਵੀ ਦਿਲ ਨਾ ਕਰੇ। ਮੈਂ ਕਿਹਾ ਵੀ ਆਪਾਂ ਨੇ ਖਰੀਦੇ ਲੈਣਾ ਏ। ਦੇਖੋ ਜੀ, ਜਿਵੇਂ ਨਾ ਆਪਾਂ ਆਰਾਮ ਨਾਲ ਫੜ ਕੇ ਨਾ ਕਿਤੇ ਜਾ ਸਕਦੇ ਹਾਂ ਤੇ ਇਹਦੇ ਦੋ ਫਾਇਦੇ ਨੇ। ਦੇਖੋ, ਜਿੰਨਾ ਮਰਜ਼ੀ ਆਪਾਂ ਨੇ ਕੋਈ shopping ਕਰਨੀ ਆ, ਆਪਣੇ ਕੋਈ ਲਿਫਾਫਾ ਨਹੀਂ ਨਾ ਹੈਗਾ, ਇਹ ਬੈਗ ਦਾ ਆਪਾਂ ਨੂੰ ਇੰਨਾ ਜ਼ਿਆਦਾ ਫਾਇਦਾ ਨਾ, ਮੈਂ ਤੁਹਾਨੂੰ ਨਾ ਖੋਲ ਕੇ ਦਿਖਾਉਣੀ। ਆਪਾਂ ਜਿੰਨਾ ਮਰਜ਼ੀ ਇਹਦੇ ਵਿੱਚ ਸਮਾਨ ਪਾ ਸਕਦੇ ਹਾਂ। ਦੇਖੋ, ਹੁਣ ਇਸ ਤਰ੍ਹਾਂ ਦਾ ਲੱਗਦਾ ਹੈ ਵੀ ਬਿਲਕੁਲ ਇਹ ਛੋਟਾ ਜਿਹਾ ਹੀ ਬੈਗ ਆਪਣੇ ਕੋਲ। ਜਦੋਂ ਆਪਾਂ ਨੇ ਇਹਦਾ ਨਾ ਇਸ ਤਰ੍ਹਾਂ ਖੋਲਣਾ ਨਾ, ਦੇਖੋ ਇਹਦਾ ਨਾ ਇਹ ਬੈਗ ਨੇ ਦੇਖੋ ਕਿੱਡਾ ਬੜਾ ਬਣ ਜਾਣਾ। ਇਹਦੇ ਵਿੱਚ ਆਪਾਂ ਨਾ ਜਿਵੇਂ ਮਰਜ਼ੀ ਨਾ ਕੋਈ ਸਮਾਨ ਪਾ ਸਕਦੇ ਆ। ਦੇਖੋ ਕਿੰਨੇ ਵਧੀਆ ਨਾ ਫੜਨੇ ਵਾਸਤੇ ਵੀ ਹੈਂਡਲ ਲੱਗੇ ਹੋਏ ਨੇ ਤੇ ਜਿੱਪ ਵੀ ਇੰਨੀ ਜ਼ਿਆਦਾ ਮਜ਼ਬੂਤ ਆ ਨਾ, ਬਹੁਤ ਵਧੀਆ ਲੱਗਿਆ ਮੈਨੂੰ ਤਾਂ ਇਹ। ਹੁਣ ਆਪਾਂ ਤੁਹਾਨੂੰ ਇਹਦੇ ਵਿੱਚ ਨਾ ਸਮਾਨ ਪਾ ਕੇ ਦਿਖਾਉਣੇ ਆ, ਸਮਾਨ ਪਾ ਕੇ ਨਾ ਕਿੰਨਾ ਵਧੀਆ ਲੱਗੂਗਾ ਨਾ, ਬਹੁਤ ਵਧੀਆ। ਇਹਦਾ ਰੇਟ ਵੀ ਕੋਈ ਇੰਨਾ ਖਾਸ ਨਹੀਂ ਹੈਗਾ, ਰੇਟ ਵੀ ਬਹੁਤ ਠੀਕ ਹੈ। ਆ ਦਿਖਾਓ ਤੇ ਇੱਕ ਮੈਨੂੰ ਕੋਟੀ ਪਾ ਕੇ ਮੈਂ ਇਹਦੇ ਵਿੱਚ ਪਾ ਕੇ ਦੇਖਾਂ ਤੇ ਬਹੁਤ ਵਧੀਆ ਲੱਗੂਗਾ। ਇਸ ਤਰ੍ਹਾਂ ਹੀ ਪਾ ਲੈਣੇ ਆਪਾਂ ਨੇ, ਫਿਰ ਤੈਅ ਲਾ ਕੇ ਤਾਂ ਰੱਖਣੀ ਹੋਆ। ਹੋਰ ਲਿਆਓ ਸਮਾਨ। ਦੇਖੋ ਜੀ, ਇਹਦਾ ਕਲਰ ਵੀ ਉੱਥੇ ਬਹੁਤ ਤਰ੍ਹਾਂ ਦੇ ਕਲਰ ਪਏ ਤੇ ਤੇ ਮੈਨੂੰ ਇਹ ਕਲਰ ਬਹੁਤ ਵਧੀਆ ਲੱਗਿਆ ਤੇ ਪੂਰਾ ਐਨ ਮਜ਼ਬੂਤ ਆ। ਚਲੋ ਆਪਾਂ ਇਹ ਦੋ ਹੀ ਚੀਜ਼ਾਂ ਪਾਉਣੀਆਂ ਨੇ, ਪਾ ਕੇ ਆਪਾਂ ਤੁਹਾਨੂੰ ਦਿਖਾਉਣੇ ਆ। ਦੇਖੋ ਜੀ, ਆਪਣਾ ਬੈਗ ਦੇਖੋ ਕਿੰਨਾ ਵਧੀਆ ਲੱਗਦਾ ਹੈ। ਦੇਖੋ, ਜਿਵੇਂ ਤੁਸੀਂ ਮਰਜ਼ੀ ਇਹਨੂੰ ਬਾਂਹ ਦੇ ਵਿੱਚ ਪਾ ਸਕਦੇ ਆ, ਇਸ ਤਰ੍ਹਾਂ ਫੜ ਸਕਦੇ ਆ। ਜਿਵੇਂ ਸਾਡੇ ਮੰਮੀ ਜੀ ਉਹਨੇ ਕਿਤੇ ਰਿਸ਼ਤੇਦਾਰੀ ਦੇ ਵਿੱਚ ਜਾਂਦੇ ਨਾ, ਵੀ ਦੋ ਤਿੰਨ ਸੂਟ ਪਾਉਣ ਦੀ ਜਗ੍ਹਾ ਇਹਦੇ ਵਿੱਚ ਤੁਸੀਂ ਪਾ ਲਓ, ਕੋਈ ਲਿਫਾਫਾ ਚੱਕਣ ਦੀ ਲੋੜ ਨਹੀਂ ਹੈਗੀ। ਵਿੱਚ ਆਪਣਾ ਪਰਸ ਪਾ ਲਓ, ਰੁਮਾਲ ਪਾ ਲਓ, ਵਿੱਚ ਆਪਣਾ ਫੋਨ ਪਾ ਸਕਦੇ ਆ ਤੇ ਇੰਨੀ ਜ਼ਿਆਦਾ ਮੌਜ ਆ ਨਾ, ਦੇਖੋ ਵਧੀਆ ਲੱਗਦਾ ਹੈ। ਕੋਈ ਆਏਂ ਨਹੀਂ ਹੈਗਾ ਵੀ ਵੀ ਇਹ ਖਰਾਬ ਹੋਣੇ ਵਾਲਾ ਹੈ। ਪੂਰੀ ਐਨ ਸਲਾਈਆਂ ਵੀ ਇੰਨੀਆਂ ਮਜ਼ਬੂਤ ਆ ਨਾ, ਬਹੁਤ ਵਧੀਆ ਹੈ ਤੇ ਦੇਖਣ ਵਿੱਚ ਵੀ ਕਿੰਨਾ ਵਧੀਆ ਲੱਗਦਾ ਹੈ। ਦੇਖੋ ਕਿੰਨਾ ਵਧੀਆ ਲੱਗਦਾ। ਤੇ ਮੈਂ ਮੰਮੀ ਜੀ ਨੂੰ ਕਿਹਾ, ਮੰਮੀ ਜੀ ਨੂੰ ਤੁਹਾਡੇ ਵਾਸਤੇ ਲੈ ਕੇ ਆਏ। ਮੰਮੀ ਜੀ ਨੂੰ ਇੰਨਾ ਜ਼ਿਆਦਾ ਪਸੰਦ ਆਏ ਨਾ, ਕਹਿੰਦੇ ਜਦੋਂ ਮੈਂ ਆਪਣੇ ਪੇਕਿਆਂ ਨੂੰ ਜਾਊਂਗੀ ਨਾ, ਕਹਿੰਦੀ ਇਹ ਕਹਿੰਦੇ ਨਾ ਵੀ ਇਹ ਬੈਗ ਮੈਂ ਜ਼ਰੂਰ ਲੈ ਕੇ ਜਾਊਂਗੀ। ਦੇਖੋ ਜੀ, ਬਹੁਤ ਵਧੀਆ। ਇਸ ਤਰ੍ਹਾਂ ਦੀ ਆਪਾਂ ਨੂੰ ਚੀਜ਼ਾਂ ਦਾ ਨਾ ਖਰੀਦ ਲੈਣੀਆਂ ਚਾਹੀਦੀਆਂ ਤੇ ਇੰਨਾ ਜ਼ਿਆਦਾ ਫਾਇਦਾ ਨਾ, ਬਹੁਤ ਵਧੀਆ। ਦੇਖੋ ਜੀ, ਆਪਾਂ ਨੇ ਜਿਹੜੀ ਉੱਥੇ shopping ਕਰੀ ਹੈ ਨਾ ਡੀ ਮਾਰਟ ਵਿੱਚ, ਤੇ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਪਈਆਂ ਸੀ, ਉਹ ਵੀ ਆਪਾਂ ਵੀਡੀਓ ਬਣਾ ਕੇ ਲੈ ਕੇ ਆਏ। ਉਹ ਵੀ ਤੁਸੀਂ ਵੀਡੀਓ ਨੂੰ ਇੰਜੋਏ ਕਰਿਓ ਤੇ ਆਪਾਂ ਸਾਰਾ ਤੁਹਾਨੂੰ ਸਮਾਨ ਦਿਖਾਵਾਂਗੇ। ਇੱਕ ਮੈਂ ਲੈ ਕੇ ਆਈ ਤੀ, ਕਾਲੀਆਂ ਐਨਕਾਂ ਲੈ ਕੇ ਆਈ ਤੀ। ਉਹ ਕੱਲ ਸਾਡੇ ਰਿਸ਼ਤੇਦਾਰ ਆਏ, ਮੈਂ ਉਹਨਾਂ ਨੂੰ ਦਿਖਾਇਆ ਸਮਾਨ ਤੇ ਉਹਨਾਂ ਨੂੰ ਇੰਨੀਆਂ ਜ਼ਿਆਦਾ ਪਸੰਦ ਆਈ, ਉਹ ਤਾਂ ਨਾਲੇ ਲੈ ਗਏ ਐਨਕਾਂ ਮੇਰੀਆਂ। ਚਲੋ ਜੀ, ਹੁਣ ਤੁਸੀਂ ਕਰੋ ਵੀਡੀਓ ਇੰਜੋਏ। ਇਹ ਆਪਾਂ ਨੇ ਕਰੀ ਹੈ shopping. ਜੇ ਤੁਹਾਨੂੰ ਮੇਰੀ ਨਾ ਵੀਡੀਓ ਇਹ ਵਧੀਆ ਲੱਗੀ shopping ਵਾਲੀ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਐਦਾਂ ਹੀ ਆਪਾਂ ਸੋਹਣ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਧੰਨਵਾਦ।